ਸਤਿ ਸ਼੍ਰੀ ਅਕਾਲ ਸਭ ਲੋਕਾਂ ਨੂੰ। I hope ਤੁਸੀਂ ਸਾਰੇ ਜਾਣੇ happy and bless ਹੋਣੇ ਆ ਤੇ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ, ਕਿਉਂਕਿ ਅੱਜ ਲੋਹੜੀ ਆ, ਹਨਾ। ਆਪਣੇ ਤਾਂ ਇੱਥੇ ਬਹੁਤ ਲੋਹੜੀ ਧੂਮ ਧਾਮ ਦੇ ਨਾਲ ਸੈਲੀਬ੍ਰੇਟ ਕਰਦੇ ਆ, ਬਾਹਰ ਵੀ ਇੱਥੇ ਕਰਦੇ ਆ, ਹਨਾ। ਜਿਨ੍ਹਾਂ ਜਿਹੜੇ ਮਤਲਬ ਵੱਡੀਆਂ ਕੰਟਰੀਆਂ ਦੇ ਵਿੱਚ ਹੈਗੇ, ਕੈਨੇਡਾ, ਅਮਰੀਕਾ ਦੇ ਵਿੱਚ, ਹਨਾ, ਉਹ ਵੀ ਸੈਲੀਬ੍ਰੇਟ ਕਰਦੇ ਹੋਣਾ। ਲੇਕਿਨ ਇੱਥੇ ਜਿਹੜੀਆਂ ਸਾਡੀਆਂ Cyprus ਵਿੱਚ ਆ, ਇੱਥੇ ਅਸੀਂ ਕੋਈ ਲੋਹੜੀ ਨਹੀਂ ਸੈਲੀਬ੍ਰੇਟ ਕਰਦੇ। ਮੈਂ ਤਾਂ ਬਹੁਤ ਬਿਜ਼ੀ ਹਾਂ, ਠੀਕ ਹੈ, ਸੋਰੀ, ਮੈਂ ਬਹੁਤ ਬਿਜ਼ੀ ਹਾਂ। ਮੈਂ ਸਵੇਰੇ ਨੌ ਵਜੇ ਆ ਗਈ ਸੀ ਜਾਂ ਸੈਟਰਡੇ, ਤੁਹਾਨੂੰ ਪਤਾ ਕਿ ਨੌ ਵਜੇ ਆਉਣਾ ਨਾ, ਅਤੇ ਫਿਰ ਪਾਰਟ ਟਾਈਮ 'ਤੇ ਜਾਣਾ ਚਾਰ ਵਜੇ। ਇੱਥੋਂ ਕੰਮ ਚਾਰ ਵਜੇ ਖਤਮ ਹੋਣਾ ਅਤੇ ਉੱਥੇ ਵੀ ਚਾਰ ਵਜੇ, ਹੈ ਨਾ। ਮੈਡਮ ਨੂੰ ਕਿਹਾ ਚਾਰ ਵਜੇ ਮੈਨੂੰ ਲੈਣ ਆ ਜਾਈਂ, ਹੈ ਨਾ, ਅਤੇ ਘਰ ਰਾਤ ਨੂੰ ਨੌ, ਦਸ, ਗਿਆਰਾਂ ਵਜੇ ਆਉਣਾ, ਹੈ ਨਾ। ਅਤੇ ਸਵੇਰ ਨੂੰ ਸਾਜਰੇ ਸੱਤ ਵਜੇ ਵੀ ਮੈਡਮ ਦੇ ਘਰ ਕੰਮ ਕਰਨ ਜਾਣਾ, ਕੱਲ੍ਹ ਸੰਡੇ ਮੋਰਨਿੰਗ, ਹੈ ਨਾ, ਪਾਰਟ ਟਾਈਮ 'ਤੇ। ਤੁਹਾਨੂੰ ਪਤਾ ਮੇਰੀ ਲਾਈਫ ਬਹੁਤ ਬਿਜ਼ੀ ਆ, ਠੀਕ ਹੈ। ਤਾਂ ਕਰਕੇ ਮੇਰੇ ਕੋਲ ਤਾਂ ਕੋਈ ਇੱਦਾਂ ਦਾ, ਮੈਂ ਸੋਚਿਆ ਸੀਗਾ, ਮੈਂ ਕਿਹਾ ਲੋਹੜੀ 'ਤੇ ਮੈਂ ਉਹ ਕਰੂੰਗੀ, ਪਿਕਚਰ ਵਗੈਰਾ ਸਭ ਬਣਾਉਂਗੀ ਅਤੇ ਇਹਦਾ ਪੂਰਾ ਆਪਣਾ ਡਰੈਸਅਪ ਕਰੂੰਗੀ, ਪਰ ਕਿੱਥੇ, ਹੈ ਨਾ। ਪੈਸਾ ਵੀ ਜ਼ਰੂਰੀ ਆ ਬਈ, ਪੈਸਾ ਵੀ ਜ਼ਰੂਰੀ। ਅੱਜ ਦੇ ਕਾਲੀ ਦੁਨੀਆ ਦੇ ਵਿੱਚ ਮਤਲਬ ਮਹਿੰਗਾਈ ਬਹੁਤ ਜ਼ਿਆਦਾ ਹੋ ਰਹੀ ਆ, ਠੀਕ ਹੈ। ਤਾਂ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ, ਕੱਲ੍ਹ ਜਦੋਂ ਮੈਂ ਸੁਪਰ ਮਾਰਕੀਟ ਤੋਂ ਆਈ ਸੀ ਲਾਸਟ ਨਾਈਟ, ਹੈ ਨਾ, ਅਤੇ ਸਮਾਨ ਬਹੁਤ ਜ਼ਿਆਦਾ ਸੀਗਾ। ਮੇਰੀ ਕੋਲਗੇਟ ਡਿੱਗ ਪਈ ਕਿਸੇ ਪਾਸੇ, ਪਤਾ ਨਹੀਂ ਕੋਲਗੇਟ ਕਿੱਥੇ ਡੇ ਚਲ ਗਈ ਆ ਅਤੇ ਮੈਨੂੰ ਪਤਾ ਹੀ ਨਹੀਂ ਗਾ, ਪਤਾ ਨਹੀਂ ਡਿੱਗ ਪਈ ਕੋਲਗੇਟ, ਕਿੱਥੇ ਡਿੱਗ ਪਈ, ਮੇਰੇ ਮਾਇੰਡ 'ਚੋਂ ਹੀ ਨਿਕਲ ਗਿਆ। ਪਤਾ ਨਹੀਂ ਉੱਥੇ ਰਹਿ ਗਈ ਸੁਪਰ ਮਾਰਕੀਟ, ਪਤਾ ਨਹੀਂ ਕਿੱਥੇ ਰਹਿ ਗਈ, ਕਿਉਂਕਿ ਮੇਰੇ ਟੀਥ ਬਹੁਤ ਜ਼ਿਆਦਾ ਵੀਕ ਹੋ ਗਿਆ। ਜਿਹੜੀ ਮੈਂ ਮਤਲਬ ਯੂਜ਼ ਕਰਦੀ ਸੀ, ਉਹ ਇੰਡੀਆ ਵਾਲੀ ਸੀ। ਪਹਿਲਾਂ Cyprus ਵਾਲੀ ਸੀ, ਫਿਰ ਇੰਡੀਆ ਵਾਲੀ ਸੀ, ਉਹ ਕਾਫੀ ਸਟਰੋਂਗ ਆ। ਅਤੇ ਹੁਣ ਮੇਰੇ ਦੰਦ ਇੰਨੇ ਕਮਜ਼ੋਰ ਹੋ ਗਏ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੇਰੇ ਕੋਲੋਂ ਰੋਟੀ ਵੀ ਨਹੀਂ ਖਾ ਹੁੰਦੀ ਹੈਗੀ, ਠੀਕ ਹੈ। ਮੇਰੇ ਦੰਦ ਇੰਨੇ ਕਮਜ਼ੋਰ ਹੋ ਗਏ ਆ, ਮਤਲਬ ਇੰਨੇ ਸਟਰੋਂਗ ਉਹ ਹੁੰਦੇ ਨਾ, ਰੋਜ਼ ਆਪਾਂ ਕਰਦੇ ਤਿੰਨ ਚਾਰ ਦੋ ਵੇਲੇ ਬੁਰਸ਼ ਨਾ, ਤਾਂ ਕਰਕੇ ਫਿਰ ਮੈਂ ਉਹ ਚੀਜ਼ ਸਸਤੀ ਜਿਹੜੀ Cyprus ਵਾਲੀ ਕੋਲਗੇਟ ਆ, ਉਹ ਜਿਹੜੀ ਮਤਲਬ ਕਿ ਨਾ ਬਹੁਤ ਸਿੰ ਸਸਤੀ ਜਿਹੀ, ਮਤਲਬ ਸਸਤੀ ਨਹੀਂ ਕਹਿ, ਮਤਲਬ ਉਹ ਉਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਵਾ ਹੁੰਦਾ ਹੈਗਾ, ਤਾਂ ਕਰਕੇ ਉਹ ਅੱਛੀ ਆ। ਇੱਕ Cyprus ਮਹਿੰਗੀ ਵੀ ਆਉਂਦੀ ਕੋਲਗੇਟ, ਉਹ ਅੱਠ ਯੂਰੋ ਦੀ ਆ ਅਤੇ ਇਹ ਮੈਂ ਤਿੰਨ ਯੂਰੋ ਦੀ ਲੈ ਕੇ ਆਈ ਸੀ, ਇਹ ਅੱਛੀ ਆ ਨਾ। ਤਾਂ ਕਰਕੇ ਇੱਥੇ ਜ਼ਿਆਦਾ ਤੁਹਾਨੂੰ ਦੱਸਿਆ ਕਿ ਚੀਜ਼ਾਂ ਕੈਮੀਕਲ ਵਾਲੀਆਂ ਨਹੀਂ ਹੈਗੀਆਂ ਇਸ ਕੰਟਰੀ ਦੇ ਵਿੱਚ, ਬਹੁਤ ਘੱਟ ਤੁਹਾਨੂੰ ਮਿਲੂਗੀਆਂ, ਜ਼ਿਆਦਾ ਸਟਰੋਂਗ ਨਹੀਂ ਹੈਗੀਆਂ, ਬਹੁਤ ਘੱਟ ਮਿਲੂਗੀਆਂ। ਚਲੋ ਠੀਕ ਹੈ ਲੋਕੋ ਜੀ, ਠੀਕ ਹੈ, ਫਿਰ ਮੈਂ ਗੱਲ ਕਰੂੰਗੀ ਅਗਲੀ ਵੀਡੀਓ ਦੇ ਵਿੱਚ। ਹੁਣ ਮੈਨੂੰ ਲੱਗਦਾ ਇੱਥੇ ਸਮਾਪਤ ਕਰ ਦੇਣੀ, ਕਿਉਂਕਿ ਮੇਰੀ ਪ੍ਰੈਸ ਦਾ ਗਾਰਾ ਲੱਗਾ ਵਾ, ਪ੍ਰੈਸ ਕਰਨੀ, ਗਾਰਾ ਦੇਖ ਲਓ, ਠੀਕ ਹੈ। ਇਹ ਵੀ ਕੰਮ ਹੈ, ਸਾਨੂੰ ਪੈਸੇ ਮਿਲਣੇ ਆ, ਹੈ ਨਾ, ਮੰਥ ਦੀ ਮੰਥ, ਤਾਂ ਕਰਕੇ ਬਹੁਤ ਸਾਰੀ ਉੱਧਰ ਵੀ ਪਿਆ, ਉੱਧਰ ਵੀ ਗਾਰਾ ਲੱਗਾ ਪਾਇਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਬਸ ਇਹੀ ਬਾਹਰਲੇ ਮੁਲਕਾਂ ਦੇ ਕੰਮ ਹੁੰਦਾ ਹੈ ਲੋਕੋ ਜੀ, ਬਸ ਬਾਕੀ ਇੱਦਾਂ ਦੀਆਂ ਗੱਲਾਂ, ਠੀਕ ਹੈ। ਅਤੇ ਤੁਸੀਂ ਲੋਹੜੀ ਇੰਜੋਏ ਕਰੋ। ਮੈਂ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਤੁਹਾਨੂੰ ਲੋਹੜੀ ਐਤਕੀ ਖਾਣ ਨੂੰ ਨਹੀਂ ਆਈ? ਸਾਡੇ ਘਰ ਦੇ ਕਹਿੰਦੇ ਨਾ, ਸਾਨੂੰ ਕੋਈ ਲੋਹੜੀ ਇਸ ਵਾਰ ਖਾਣ ਨੂੰ ਨਹੀਂ ਆਈ ਹੈਗੀ। ਕਹਿੰਦੇ ਸਾਰੇ ਮਤਲਬ ਇਸ ਵਾਰ ਕੁੜੀਆਂ ਹੀ ਆਈਆਂ ਸਾਰਿਆਂ ਦੇ ਪਿੰਡ 'ਚ ਵੀ ਆ, ਰਿਸ਼ਤੇਦਾਰਾਂ ਦੇ ਵੀ ਕੁੜੀਆਂ। ਚਲੋ ਇਹ ਵੀ ਹੈ ਨਾ, ਮਤਲਬ ਜੋ ਵੀ ਹੈ ਠੀਕ ਹੈ, ਜੋ ਪਰਮਾਤਮਾ ਦੇ ਘਰ ਦਾ ਹੈ ਨਾ। ਇਸ ਮੈਟਰ 'ਤੇ ਆਪਾਂ ਫਿਰ ਗੱਲ ਕਰਾਂਗੇ। ਤਾਂ ਕਰਕੇ ਲੋਕੋ ਜੀ ਇੱਦਾਂ ਦੀਆਂ ਗੱਲਾਂ ਆ। ਬਸ ਮੀਂਹ ਲੱਗਦਾ ਸੀਗਾ ਸਵੇਰ ਦਾ, ਮੈਂ ਹਜੇ ਕੁਛ ਖਾਧਾ ਪੀਤਾ ਵੀ ਨਹੀਂ ਹੈਗਾ, ਠੀਕ ਹੈ। ਲੋਹੜੀ ਦਾ ਸਰੂਰ ਹੀ ਇੰਨਾ ਕਿ ਲੋਹੜੀ ਆ ਬਸ, ਹੈ ਨਾ। ਆਪਾਂ ਘਰ ਦੇ ਮੈਸੇਜ ਕਰੀ ਜਾਂਦੇ, ਮੂੰਗਫਲੀ ਬੈਠੇ ਖਾਂਦੇ। ਘਰ ਦੇ ਕਹਿੰਦੇ ਤੂੰ ਤੂੰ ਨਹੀਂ ਮੂੰਗਫਲੀ ਲੈਂਦੀ? ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਲੋਕੋ ਜੀ, ਠੀਕ ਹੈ, ਆਪਾਂ ਉੱਥੇ ਮੂੰਗਫਲੀ ਖਾਂਦੇ, ਪਰ ਮੂੰਗਫਲੀ ਤਾਂ ਆਪਾਂ ਵੀ ਇੱਥੇ ਰੋਜ਼ ਖਾਂਦੇ ਹਾਂ। ਇੱਥੇ ਮਤਲਬ ਕੱਢਣ ਦੀ, ਛਿਲਕੇ ਭੰਨਣ ਦੀ ਵੀ ਨਹੀਂ ਜ਼ਰੂਰਤ ਪੈਂਦੀ। ਮਾਰਕੀਟਾਂ 'ਚ ਤਾਂ ਮੂੰਗਫਲੀ ਉੱਦਾਂ ਆਈ ਪਈ ਹੈ ਨਾ, ਬਾਰਾਂ ਮਹੀਨੇ ਰਹਿੰਦੀ ਆ। ਗੱਲ ਉਹ ਨਹੀਂ ਹੁੰਦੀ ਜੇ ਦੇਖਿਆ ਜਾਵੇ ਲੋਕਾਂ ਦੀ, ਗੱਲ ਹੁੰਦੀ ਆ ਮਤਲਬ ਇੱਕ ਫੀਲਿੰਗ ਦੀ, ਹੈ ਨਾ। ਫੀਲਿੰਗ ਫੀਲਿੰਗ ਦੇ ਹਿਸਾਬ ਦੇ ਨਾਲ ਕੋਈ ਚੀਜ਼ ਖਾਂਦੇ ਆ, ਉਹ ਅੱਛੀ ਲੱਗਦੀ ਆ। ਊਂ ਤਾਂ ਚੀਜ਼ਾਂ ਆਪਾਂ ਬਥੇਰੀਆਂ ਖਾਈ ਜਾਂਦੇ, ਊਂ ਤਾਂ ਮੂੰਗਫਲੀ ਬਥੇਰੀ ਰੋਜ਼ ਖਾਂਦੇ ਰਹਿੰਦੇ ਆ ਨਾ। ਜੇ ਇੱਕ ਵਾਰ ਇੱਕ ਪਾਸੇ ਸੋਚਿਆ ਜਾਵੇ ਤਾਂ।
ਅਤੇ ਭੈਣਾਂ ਨੂੰ ਫੋਨ ਕੀਤਾ ਸੀ ਮੈਂ ਆਪਣੀ ਨੂੰ, ਉਹ ਵੀ ਕਹਿੰਦੇ ਆ ਕਿ ਅਸੀਂ ਬਸ ਮੂੰਗਫਲੀ ਖਾਂਦੇ ਹਾਂ ਹੈ ਨਾ, ਬਸ ਬੈਠੇ ਹਾਂ ਮੂੰਗਫਲੀ ਰੇੜੀਆਂ ਖਾਂਦੇ ਹਾਂ ਨਾ, ਕਿੰਨਾ ਵਧੀਆ ਲੱਗਦਾ ਇੱਦਾਂ ਹੈ ਨਾ, ਇੰਜੋਏ ਜਿਹਾ ਬੜਾ ਵਧੀਆ ਲੱਗਦਾ ਆ। ਇੱਥੇ ਤਾਂ ਕੋਈ ਇੱਦਾਂ ਦਾ ਹੈ ਨਹੀਂ ਗਾ, ਮਤਲਬ ਚਲੋ ਮਤਲਬ ਕਰਦੇ ਆ ਜਿਹੜੇ ਕਰਦੇ ਆ ਨਾ। ਮੈਂ ਤੁਹਾਨੂੰ ਦੱਸਿਆ ਕਿ ਇੱਥੇ ਅਸੀਂ ਸਿਟੀ ਤਾਂ ਹੈ ਨਹੀਂ ਗੇ ਜਿਨ੍ਹਾਂ ਨੇ ਅਸੀਂ ਇੱਥੇ ਪਾਰਟੀਆਂ ਕਰਨੀਆਂ ਕਿ ਉਹ ਕਰਨਾ ਨਾ, ਬਸ ਕੰਮ ਤੋਂ ਤਾਂ ਟਾਈਮ ਨਹੀਂ ਮਿਲਦਾ ਹੈਗਾ। ਅੱਜ ਸਾਰਾ ਦਿਨ ਮੇਰਾ ਬਿਜ਼ੀ ਆ। ਮੇਰੇ ਨਾਲ ਲੋਕੋ ਜੀ ਇੱਦਾਂ ਹੀ ਹੁੰਦਾ, ਜਾਂ ਕੋਈ ਫੈਸਟੀਵਲ ਹੁੰਦਾ ਨਾ, ਜਾਂ ਸਾਡੇ ਘਰ ਕੋਈ ਫੰਕਸ਼ਨ ਹੁੰਦਾ ਆ, ਠੀਕ ਹੈ, ਅਤੇ ਬਸ ਪੂਰੇ ਟਾਈਮ 'ਤੇ ਮੇਰੇ ਕੋਲ ਨਹੀਂ ਹੁੰਦੀ ਕਿਉਂਕਿ ਮੈਂ ਬਿਜ਼ੀ ਹੁੰਦੀ, ਪਤਾ ਨਹੀਂ ਕਿਆ ਕਿਸਮਤ ਇੰਨੀ ਮਾੜੀ ਹੋਈ ਆ ਮੇਰੀ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਪ੍ਰੈਸ ਕਰਾਂ, ਠੀਕ ਹੈ। ਚਾਰ ਵਜੇ ਮੈਂ ਕੰਮ ਛੱਡਣਾ ਹੈ ਅਤੇ ਉਹ ਚਾਰ ਵਜੇ ਉੱਥੇ ਕੰਮ 'ਤੇ ਜਾਣਾ ਹੈ। Bye bye.